ਸਾਡੇ ਕੋਲੇ ਵਿਸ਼ਾਲ ਇੱਕ ਵਿਰਾਸਤ ਹੈ, ਸਾਡੇ ਕੋਲੇ ਵਿਸ਼ਾਲ ਸਿੱਖ ਇਤਿਹਾਸ ਹੈ, ਸਾਡੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ, ਜਿਹੜਾ ਸਾਨੂੰ ਨਿਵੇਕਲੇ ਬਣਾਉਂਦਾ ਹੈ, ਜਿਹੜਾ ਸਾਨੂੰ ਨਿਆਰੇ ਬਣਾਉਂਦਾ ਹੈ ਔਰ ਜਿਹੜਾ ਸਾਨੂੰ ਹੌਸਲਾ ਦਿੰਦਾ ਹੈ, ਜਿਹੜਾ ਸਾਨੂੰ ਬਹੁਤ ਵੱਡਾ ਜਿਹੜਾ ਹੈ ਸਹਾਰਾ ਦਿੰਦਾ ਹੈ। ਮੈਂ ਇਤਿਹਾਸ ਦੀ ਗੱਲ ਕਰਾਂ, ਅਠਾਰਵੀਂ ਸਦੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਤੋਂ ਚੱਲਿਆ, ਲਾਹੌਰ ਆਇਆ ਤੇ ਲਾਹੌਰ ਦੇ ਵਿੱਚ ਉਹਨੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਿਆ, ਕਹਿੰਦਾ ਇੱਕ ਗੱਲ ਦੱਸੋ, ਹਿੰਦੁਸਤਾਨ ਦੇ ਵਿੱਚ ਮੇਰਾ ਰਸਤਾ ਰੋਕਣ ਦੀ ਹਿੰਮਤ ਕਿਸੇ ਨੇ ਨਹੀਂ ਕੀਤੀ, ਇਹ ਕੌਣ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਮੇਰਾ ਰਸਤਾ ਰੋਕਦੇ ਨੇ? ਮੈਂ ਮੇਰਠ ਤੋਂ, ਦਿੱਲੀ ਤੋਂ, ਸਹਾਰਨਪੁਰ ਤੋਂ ਮਾਲ ਅਸਬਾਬ ਲੜਕੀਆਂ ਜਿਹੜੀਆਂ ਉਹ ਲੁੱਟ ਕੇ ਜਦੋਂ ਅਫਗਾਨਿਸਤਾਨ ਲੈ ਕੇ ਜਾਂਦਾ, ਇਹ ਰਾਹ ਦੇ ਵਿੱਚ ਮੈਨੂੰ ਲੁੱਟ ਲੈਂਦੇ ਨੇ, ਮੈਥੋਂ ਲੜਕੀਆਂ ਛੁਡਾ ਲੈਂਦੇ ਨੇ, ਇਹ ਕਿਹੜੀ ਕੌਮ ਹੈ? ਤੇ ਜਿਹੜੇ ਹਾਰੇ ਹੋਏ ਮੁਗਲ ਸੀ ਸਾਧ ਸੰਗਤ ਜੀ, ਉਹ ਅਬਦਾਲੀ ਨੂੰ ਕਹਿਣ ਲੱਗੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਹੈ। ਕਹਿੰਦਾ
ਸਤਿ ਸ੍ਰੀ ਅਕਾਲ।
ਅਬਦਾਲੀ ਕਹਿੰਦਾ ਮੈਂ ਇਹਨਾਂ ਨੂੰ ਮਾਰਨਾ ਚਾਹੁੰਦਾ, ਮੈਂ ਇਹਨਾਂ ਨੂੰ ਖਤਮ ਕਰਨਾ ਚਾਹੁੰਦਾ, ਇਹ ਖਤਮ ਨਹੀਂ ਹੋ ਰਹੇ। ਉਹ ਕਹਿੰਦੇ ਜੀ ਸਾਡੇ ਤੋਂ ਵੀ ਨਹੀਂ ਖਤਮ ਹੋਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੀ ਵੇਖ ਲਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੇਖ ਲਏ, ਪਰ ਇਹ ਖਤਮ ਸਾਡੇ ਤੋਂ ਵੀ ਨਹੀਂ ਹੋਏ। ਉਹ ਕਹਿੰਦਾ ਕੋਈ ਤਾਂ ਤਰੀਕਾ ਹੋਊਗਾ ਇਸ ਕੌਮ ਨੂੰ ਖਤਮ ਕਰਨ ਦਾ। ਕਹਿੰਦੇ ਜੀ ਇੱਕ ਤਰੀਕਾ ਹੈਗਾ। ਕਹਿੰਦੇ ਕੀ ਹੈ? ਕਹਿੰਦੇ ਇੱਕ ਤਾਂ ਇਹਨਾਂ ਕੋਲੇ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ ਨੇ। ਕਹਿੰਦੇ ਉਹ ਗ੍ਰੰਥ ਦੀ ਜਦੋਂ ਇਹ ਬਾਣੀ ਪੜ੍ਹਦੇ ਨੇ ਤੇ ਇਹਨਾਂ ਨੂੰ ਤਾਕਤ ਮਿਲਦੀ ਹੈ। ਕਹਿੰਦਾ ਦੂਸਰਾ, ਕਹਿੰਦੇ ਦੂਸਰਾ ਇਹਨਾਂ ਕੋਲੇ ਇੱਕ ਗੁਰਧਾਮ ਹੈ, ਜਲ ਦੇ ਵਿੱਚ ਬਣਿਆ ਹੋਇਆ ਹੈ, ਸਰੋਵਰ ਦੇ ਵਿੱਚ ਬਣਿਆ ਹੋਇਆ ਹੈ, ਔਰ ਉਹਦੇ ਸਾਹਮਣੇ ਇੱਕ ਇਹਨਾਂ ਦੀ ਬਹੁਤ ਸ਼ਕਤੀਸ਼ਾਲੀ ਜਿਹੜੀ ਹੈ ਵਿਰਾਸਤ ਹੈ, ਇਤਿਹਾਸਕ ਇੱਕ ਸੰਕਲਪ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ। ਕਹਿੰਦਾ ਜਦੋਂ ਉੱਥੇ ਜਾਂਦੇ ਨੇ, ਸਰੋਵਰ ਦੇ ਵਿੱਚ ਚੁੱਭੀ ਮਾਰਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਜਦੋਂ ਬੈਠਦੇ ਨੇ ਤੇ ਇਹਨਾਂ ਵਿੱਚ ਤਾਕਤ ਬਾ ਕਮਾਲ ਆ ਜਾਂਦੀ ਹੈ, ਇਹ ਖਤਮ ਨਹੀਂ ਹੁੰਦੇ ਜੀ।
ਸਤਿ ਸ੍ਰੀ ਅਕਾਲ।
ਉਹ ਕਹਿਣ ਲੱਗਿਆ ਕਿ ਜੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਲਿਆ ਜਾਏ, ਜੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ, ਸ੍ਰੀ ਹਰਿਮੰਦਰ ਸਾਹਿਬ ਨਾਲੋਂ ਤੋੜ ਲਿਆ ਜਾਏ, ਫੇਰ ਖਤਮ ਹੋ ਜਾਣਗੇ। ਕਹਿੰਦੇ ਜੀ ਹੋ ਸਕਦਾ ਹੈ ਫੇਰ ਇਹ ਖਤਮ ਹੋ ਜਾਣ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਇੱਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਸਟਵਾਇਆ ਅਬਦਾਲੀ ਨੇ, ਜਿਹਦਾ ਗਵਾਹ ਹੈ ਰਤਨ ਸਿੰਘ ਭੰਗੂ ਪੰਥ ਪ੍ਰਕਾਸ਼ ਦਾ ਕਰਤਾ। ਲੇਕਿਨ ਸਿੱਖ ਖਤਮ ਨਹੀਂ ਹੋਏ ਅਬਦਾਲੀ ਕੋਲੋਂ। ਪਤਾ ਕਿਉਂ ਸਾਧ ਸੰਗਤ ਜੀ ਸਿੱਖ ਖਤਮ ਨਹੀਂ ਹੋਏ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਤੇ ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਨਾਲੋਂ ਟੁੱਟੇ।
ਫਿਰ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜਨ ਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ। ਉਦੋਂ ਵੀ ਸਿੱਖ ਜਿਹੜੇ ਆ ਨਾ ਸ੍ਰੀ ਹਰਮੰਦਰ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਟੁੱਟੇ। ਅੱਜ ਫੇਰ ਸਾਨੂੰ ਆਪਣੇ ਗੁਰਧਾਮਾਂ ਦੇ ਨਾਲੋਂ, ਆਪਣੇ ਤਖਤਾਂ ਦੇ ਨਾਲੋਂ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜਨ ਵਾਸਤੇ ਇਹ ਸਰਕਾਰਾਂ ਜਿਹੜੀਆਂ ਨੇ ਬਾਖੂਬੀ ਯਤਨ ਕਰ ਰਹੀਆਂ। ਔਰ ਸਭ ਤੋਂ ਵੱਡਾ ਯਤਨ ਕਿਹੜਾ ਹੋ ਰਿਹਾ ਹੈ? ਸਾਨੂੰ ਆਪਣੀ ਮਰਿਆਦਾ ਤੋਂ, ਸਾਨੂੰ ਆਪਣੀਆਂ ਪਰੰਪਰਾਵਾਂ ਤੋਂ, ਸਾਨੂੰ ਆਪਣੀ ਗੁਰਬਾਣੀ ਤੋਂ, ਸਾਨੂੰ ਆਪਣੇ ਗੁਰਧਾਮਾਂ ਤੋਂ ਤੋੜਨ ਦਾ ਸਭ ਤੋਂ ਵੱਡਾ ਯਤਨ ਹੋ ਰਿਹਾ ਸਾਡੇ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ। ਇਹ ਸਰਕਾਰੀ ਦਖਲ ਅੰਦਾਜ਼ੀ ਐਵੇਂ ਨਹੀਂ ਹੋ ਰਹੀ ਸਾਧ ਸੰਗਤ ਜੀ, ਇਹ ਕਿਸੇ ਖਾਸ ਮਕਸਦ ਲਈ ਹੋ ਰਹੀ ਹੈ ਔਰ ਉਹ ਮਕਸਦ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਸਾਨੂੰ ਦੂਰ ਕਰਨਾ ਹੈ। ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੁੰਦੀਆਂ ਔਰ ਮੰਗ ਕਰ ਰਹੇ ਹੈ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ? ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ sikh sangat ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਆ ਉਹ ਖਤਮ ਨਹੀਂ ਕਰ ਸਕਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਹਾਂਗੀਰ ਵਰਗੇ ਪੈਦਾ ਹੋਏ, ਔਰੰਗਜ਼ੇਬ ਵਰਗੇ ਪੈਦਾ ਹੋਏ, ਜ਼ਕਰੀਆ ਖਾਨ ਮੀਰ ਮੰਨੂ ਵਰਗੇ ਪੈਦਾ ਹੋਏ ਔਰ ਅੰਗਰੇਜ਼ ਹਕੂਮਤ ਜਿਹੜੀ ਸ਼ਾਦਰ ਸੀ ਉਹ ਵੀ ਪੈਦਾ ਹੋਈ, ਉਹਨਾਂ ਤੋਂ ਵੀ ਸਿੱਖ ਖਤਮ ਨਹੀਂ ਹੋਏ। ਸਾਧ ਸੰਗਤ ਜੀ, ਜਦੋਂ ਮੁਗਲਾਂ ਦਾ ਦੌਰ ਸੀ ਨਾ, ਮੁਗਲਾਂ ਦਾ ਰਾਜ ਸੀ, ਤੇ ਭਾਰਤ ਦੇ ਘਰ ਘਰ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪ੍ਰਸਿੱਧ ਸੀ ਕਿ ਇਹ ਐਡੀ ਸ਼ਕਤੀਸ਼ਾਲੀ ਹਕੂਮਤ ਹੈ, ਇਸ ਹਕੂਮਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਧਰਤੀ ਦੇ ਅੰਦਰ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਕੋਈ ਐਸਾ ਪੈਦਾ ਨਹੀਂ ਹੋ ਸਕਦਾ ਜਿਹੜਾ ਇਸ ਸਾਮਰਾਜ ਦੇ ਨਾਲ ਪੰਗਾ ਲੈ ਸਕੇ। ਇਹ ਲੋਕ ਮਨਾਂ ਦੇ ਵਿੱਚ ਗੱਲ ਜਿਹੜੀ ਹੈ ਉਹ ਘਰ ਘਰ ਗਈ ਸੀ। ਪਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਚਾਰ ਜੰਗਾਂ ਲੜ ਕੇ ਉਸ ਸਾਮਰਾਜ ਦੇ ਨਾਲ ਲੋਕਾਂ ਦੇ ਮਨਾਂ 'ਚ ਪਏ ਭਰਮ ਨੂੰ ਤੋੜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਤੋੜਿਆ। ਕਿਸ ਭਰਮ ਨੂੰ ਤੋੜਿਆ? ਕਿ ਐਡਾ ਵੀ ਸ਼ਕਤੀਸ਼ਾਲੀ ਸਾਮਰਾਜ ਨਹੀਂ ਹੈ ਜਿਹਨੂੰ ਹਰਾਇਆ ਨਾ ਜਾ ਸਕੇ। ਔਰ ਸਿੱਖਾਂ ਨੇ ਮੁਗਲਾਂ ਦੇ ਸਾਮਰਾਜ ਨੂੰ ਗੋਡਿਆਂ ਭਾਰ ਕੀਤਾ। ਇਹ ਇਤਿਹਾਸ ਗਵਾਹ ਹੈ ਸਾਧ ਸੰਗਤ ਜੀ। ਉੱਤਰੀ ਭਾਰਤ ਦੇ ਵਿੱਚੋਂ ਉੱਤਰੀ ਭਾਰਤ, ਦਿੱਲੀ ਤੋਂ ਲੈ ਕੇ ਪਸ਼ਾਵਰ ਤੱਕ ਜਾਂ ਦਿੱਲੀ ਤੋਂ ਲੈ ਕੇ ਕਾਬਲ ਤੱਕ ਮੁਗਲਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਖਾਲਸਾ ਸੀ। ਤੇ ਜੇ ਅਸੀਂ ਉਸ ਏਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਤਾਂ ਚੀਜ਼ ਹੀ ਕੀ ਹੈ, ਬਸ ਇਕੱਠੇ ਹੋਣ ਦੀ ਜ਼ਰੂਰਤ ਹੈ ਆਪਾਂ ਨੂੰ। ਸਾਡੀ ਵਿਡੰਬਣਾ ਇਹ ਹੈ, ਸਾਡੀ ਸਮੱਸਿਆ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ ਹਾਂ। ਆਓ, ਜਿਵੇਂ ਇਸ ਮੰਚ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਅਸੀਂ ਜਾਤਾਂ ਪਾਤਾਂ ਦਾ ਤਿਆਗ ਕਰੀਏ, ਅਸੀਂ ਗੋਤਰਾਂ ਦਾ ਤਿਆਗ ਕਰੀਏ, ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਜਿਹੜਾ ਹੈ ਅਸੀਂ ਚੱਲੀਏ, ਸਾਡੇ ਕਾਫਲੇ ਨੂੰ ਕੋਈ ਰੋਕ ਨਹੀਂ ਸਕੂਗਾ ਸਾਧ ਸੰਗਤ ਜੀ, ਜੇ ਇਕੱਠੇ ਹੋ ਕੇ ਚੱਲਾਂਗੇ। ਦੱਸਿਆ ਗਿਆ ਮੰਚ ਤੋਂ ਕਿ ਤੀਹ ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣੇ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ ਪੰਜ ਸੱਤ ਲੱਖ ਤੇ ਹੀ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ। ਸਰਕਾਰੀ ਅੰਕੜੇ ਜਿਹੜੇ ਪੰਜ ਸੱਤ ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ, ਕਿਉਂਕਿ ਸਰਕਾਰ ਸਾਨੂੰ ਸਾਡੀ ਆਬਾਦੀ ਦੇ ਹਿਸਾਬ ਦੇ ਨਾਲ ਹਰਿਆਣੇ ਦੇ ਵਿੱਚ ਹੱਕ ਨਹੀਂ ਦੇਣਾ ਚਾਹੁੰਦੀ। ਤੇ ਜੇ ਅਸੀਂ ਲੈਣੇ ਆ ਤੇ ਸਾਨੂੰ ਫਿਰ ਸਿਰ ਦਿਖਾਉਣੇ ਪੈਣਗੇ ਸਾਧ ਸੰਗਤ ਜੀ ਸਰਕਾਰ ਨੂੰ। ਜੇ ਸਰਕਾਰੀ ਅੰਕੜਿਆਂ 'ਚ ਜੇ ਛੇ ਸੱਤ ਲੱਖ ਸਿੱਖ ਲਿਖ ਕੇ ਸਰਕਾਰ ਬੇਈਮਾਨੀ ਕਰਦੀ ਹੈ, ਤੇ ਸਾਨੂੰ ਤੀਹ ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ ਛੇ ਸੱਤ ਲੱਖ ਨਹੀਂ, ਅਸੀਂ ਤੀਹ ਲੱਖ ਹੈ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪਹੁਲ ਦਾ ਧਾਰਨੀ ਹੈ, ਜਿਹੜਾ ਖੰਡੇ ਬਾਟੇ ਦੀ ਪਹੁਲ ਦੇ ਉੱਤੇ ਨਿਸ਼ਚਾ ਰੱਖਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਹੈ, ਉਹ ਉਹ ਸਿੱਖ ਹੈ। ਔਰ ਜਿਹੜਾ ਸਿੱਖ ਹੈ ਉਹ ਕਦੇ ਵੱਖ ਨਹੀਂ ਹੈ, ਨਾ ਗੁਰੂ ਨਾਲੋਂ ਵੱਖ ਹੈ, ਨਾ ਆਪਣੇ ਭਾਈਆਂ ਨਾਲੋਂ ਵੱਖ ਹੈ। ਸਾਨੂੰ ਇਹ ਜਿਹੜੀ ਹੈ ਚੀਜ਼ ਕਰਨੀ ਪਏਗੀ। ਤੁਸੀਂ ਇੱਕ ਹੋਵੋ। ਸਿੱਖ ਸ਼ਕਤੀ ਜਿਹੜੀ ਹੈ ਜਿੰਨਾ ਚਿਰ ਵੰਡੀ ਰਹੇਗੀ, ਅਸੀਂ ਕੁਝ ਨਹੀਂ ਸਵਾਰ ਸਕਾਂਗੇ, ਨਾ ਆਪਣਾ, ਨਾ ਆਪਣੇ ਪਰਿਵਾਰਾਂ ਦਾ, ਨਾ ਆਪਣੇ ਨੌਜਵਾਨਾਂ ਦਾ, ਨਾ ਆਪਣੀ ਕੌਮ ਦਾ। ਤੇ ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰਕੇ ਰੱਖਾਂਗੇ, ਸਾਡੇ ਪਰਿਵਾਰਾਂ ਦਾ ਵੀ ਸਵਰੇਗਾ, ਸਾਡੀਆਂ ਨੌਜਵਾਨ ਪੀੜ੍ਹੀਆਂ ਦਾ ਵੀ ਸਵਰੇਗਾ, ਨਸਲਾਂ ਦਾ ਵੀ ਸਵਰੇਗਾ ਔਰ ਸਾਡੀ ਕੌਮ ਦਾ ਵੀ ਸਵਰੇਗਾ।